ਹਾਂਜੀ, ਠੀਕ ਹੈ ਜੀ। ਯੁਵਰਾਜ ਯਾਰ, ਮੈਨੂੰ ਘਰੇ ਜਾਣਾ ਪੈਣਾ।
ਕਿਵੇਂ?
ਕੰਮ ਹੋ ਗਿਆ ਕੋਈ ਜ਼ਰੂਰੀ। ਤੇ ਕਾਸ਼ sir online batch ਸ਼ੁਰੂ ਕਰ ਦੇਣ ਤਾਂ ਜ਼ਿਆਦਾ ਵਧੀਆ, ਘਰੇ ਬਹਿ ਕੇ ਜ਼ਿਆਦਾ ਵਧੀਆ ਪੜ੍ਹਿਆ ਜਾਂਦਾ।
ਹਾਂ ਯਾਰ, ਸਹੀ ਗੱਲ ਆ ਨਾ।
ਕਿਆ ਬਾਤ ਹੈ, demand ਤਾਂ ਬਹੁਤ ਆ ਰਹੀ ਹੈ। ਤਾਂ ਹੁਣ ਇੱਕ ਚੀਜ਼ ਅਸੀਂ ਕਰ ਰਹੇ ਹਾਂ ਭਾਈ, ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੱਕ ਜੋ ਆਫਲਾਈਨ ਦੇ ਵਿੱਚ ਹੁੰਦਾਗਾ, ਉਹ ਇੱਕ ਇੱਕ ਚੀਜ਼ ਤੁਹਾਨੂੰ ਆਨਲਾਈਨ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਊਗੀ। ਜਿਵੇਂ ਸਾਡਾ ਸਿਲੇਬਸ ਬੈਚ ਗਿਆਰਾਂ ਅਗਸਤ ਨੂੰ ਸਟਾਰਟ ਆ ਆਫਲਾਈਨ ਦੇ ਵਿੱਚ, ਤਾਂ ਬੜਿਆਂ ਨੂੰ ਹੁੰਦਾ ਵੀ sir ਕੋਲੇ ਜਿਹੜੇ ਆਫਲਾਈਨ ਬੱਚੇ ਜਾਂਦੇ ਆ, ਉਹਨਾਂ ਦੇ ਰੈਂਕ ਆ ਜਾਂਦੇ ਆ, ਆਨਲਾਈਨ ਵਾਲੇ ਮਗਰ ਰਹਿ ਜਾਂਦੇ, ਜਾਂ sir online ਬਾਰੇ ਸੋਚਦੇ ਨਹੀਂ। ਤਾਂ ਹੁਣ ਭਾਈ ਆਨਲਾਈਨ ਬਾਰੇ ਵੀ ਸੋਚ ਲਿਆ, ਕੱਲੇ ਕੱਲੇ ਕਮਰੇ ਦੇ ਵਿੱਚ ਕੈਮਰੇ ਲੱਗ ਫਿੱਟ ਹੋ ਚੁੱਕੇ ਆ। ਤਾਂ ਇਸ ਕਰਕੇ ਗਿਆਰਾਂ ਅਗਸਤ ਨੂੰ ਜਿਹੜਾ ਸਿਲੇਬਸ ਬੈਚ ਆ, ਉਹ ਸੇਮ ਡੇ ਤੇ ਆਫਲਾਈਨ ਤੇ ਆਨਲਾਈਨ ਸੇਮ ਚੱਲੂਗਾ, ਇੱਕ ਇੱਕ ਚੀਜ਼ ਤੁਹਾਨੂੰ ਰਿਕਾਰਡ ਕਰਕੇ ਮਿਲੂਗੀ। ਤੇ ਅਠਾਰਾਂ ਅਗਸਤ ਨੂੰ ਆਪਣਾ ਆਨਲਾਈਨ ਦੇ ਵਿੱਚ ਟੈਸਟ ਬੈਚ ਵੀ ਆ ਰਿਹਾ, ਜਿਹੜਾ ਹੂਬਹੂ ਆਫਲਾਈਨ ਦੇ ਵਿੱਚ ਹੁੰਦਾ, ਇੱਕ ਇੱਕ ਚੀਜ਼ ਤੁਹਾਨੂੰ ਉੱਥੇ ਵੀ ਮਿਲੇਗੀ। So thank you.